ਅੰਮ੍ਰਿਤਸਰ ਦੇ ਵਿੱਚ ਦੇਰ ਰਾਤ ਦੋ ਨੌਜਵਾਨਾਂ ਵੱਲੋਂ ਇੱਕ ਘਰ ਦੇ ਬਾਹਰ ਗੋਲੀ ਚਲਾਈ ਗਈ। ਵਾਲਮੀਕੀ ਸਮਾਜ ਦੇ ਆਗੂ ਦੇ ਘਰ ਦੇ ਬਾਹਰ ਰਾਤ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਵੱਲੋਂ ਗੋਲੀ ਚਲਾਈ ਗਈ। ਕਿਹਾ ਜਾ ਰਿਹਾ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਵਾਲਮੀਕੀ ਸਮਾਜ ਦੇ ਆਗੂ ਪ੍ਰਦੀਪ ਗੱਬਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਸੀ। ਪੀੜਤ ਪ੍ਰਦੀਪ ਗੱਬਰ ਦਾ ਕਹਿਣਾ ਹੈ ਕਿ ਉਸਦੇ ਪਹਿਲੇ ਵੀ ਦੋ ਹਮਲੇ ਹੋ ਚੁੱਕੇ ਨੇ ਤੇ ਕੱਲ ਦੇਰ ਰਾਤ ਫਿਰ ਦੋ ਨੌਜਵਾਨਾਂ ਵੱਲੋਂ ਉਸਦੇ ਘਰ ਬਾਹਰ ਗੋਲੀ ਚਲਾਈ ਗਈ।
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ ਜੀ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਬੇਨਤੀ ਕਰਨਾ ਚਾਹ ਰਹੇ ਹਾਂ ਜੀ ਕਿ ਲਗਾਤਾਰ ਸਾਡੇ ਵੱਡੇ ਭਰਾ ਪ੍ਰਦੀਪ ਗੱਬਰ ਜੀ ਨੇ, ਜਿਹਨੇ ਹਮੇਸ਼ਾ ਹੀ ਪ੍ਰਸ਼ਾਸਨ ਦੇ ਅੱਗੇ ਹੁੰਗਾਰ ਲਾਈ ਆ ਕਿ ਜਿਹੜਾ ਇਹਨਾਂ ਨੂੰ ਕੋਈ ਜਿਹੜੀਆਂ ਧਮਕੀਆਂ ਆ ਰਹੀਆਂ ਵਾ, ਜਿਹੜੇ ਲੋਕ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਪਏ ਆ, ਔਰ ਅਸੀਂ ਇਹਨਾਂ ਨੂੰ ਕਿਹਾ ਸੀ, ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਸੀ ਕਿ ਇਹਦੀ ਪ੍ਰੋਪਰ ਇਨਕੁਆਇਰੀ ਕਰਕੇ ਤੇ ਜੋ ਵੀ ਬਣਦਾ ਜੁਰਮ ਆ ਉਸ ਦੋਸ਼ੀਆਂ ਦੇ ਉੱਤੇ ਕੀਤਾ ਜਾਵੇ।
ਹੂੰ ਹੂੰ
ਔਰ ਉਹਨਾਂ ਨੂੰ ਇਹ ਵੀ ਗੱਲ ਕੀਤੀ ਸੀ ਕਿ ਜੇ ਇਹ ਚੀਜ਼ ਜੈਨੂਅਨ ਹੈਗੀ ਆ ਤੇ ਭਰਾ ਸਾਡੇ ਨੂੰ ਜਿਹੜਾ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ।
ਹੂੰ
ਕਿਉਂ ਦੇਖੋ, ਹਰ ਇੱਕ ਆਗੂਆਂ ਨੇ, ਜਿੰਨੀਆਂ ਵੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਵਾ ਜਾਂ ਸਮਾਜਿਕ ਜਥੇਬੰਦੀਆਂ ਵਾ, ਉਹਨਾਂ ਸਾਰਿਆਂ ਨੂੰ ਜਿਹੜਾ ਵਾ ਜਿਹੜੇ ਜੇ ਆਪਾਂ ਗਨਮੈਨ ਇਸ਼ੂ ਕਰ ਸਕਦੇ ਆ ਤੇ ਇਸ ਭਰਾ ਨੂੰ ਕਿਉਂ ਨਹੀਂ ਕਰਦੇ ਪਏ? ਆਪਾਂ ਮਤਲਬ ਕਿ ਇਹੀ ਚਾਹੁੰਦੇ ਆ ਕਿ ਕੱਲ੍ਹ ਨੂੰ ਕੋਈ ਇਹਨਾਂ ਦਾ ਇਹਨਾਂ ਦਾ ਕੋਈ ਨੁਕਸਾਨ ਹੋ ਜਾਵੇ ਜਾਂ ਇਹਨਾਂ ਦੇ ਪਰਿਵਾਰ ਦਾ ਨੁਕਸਾਨ ਹੋ ਜਾਵੇ। ਜਿਹੜੀ ਰਾਤ ਵਾਲੀ ਜਿਹੜੀ ਗੱਲ ਹੋਈ ਆ ਕੱਲ੍ਹ ਰਾਤ ਦੀ ਜਿਹੜੀ ਆ, ਉਹ ਬੜੀ ਨਿੰਦਣਯੋਗ ਆ ਕਿ ਦੇਖੋ, ਇੱਕ ਤਾਂ ਚਲੋ ਇਕੱਲੇ ਬੰਦੇ ਨੇ ਜਿਹੜਾ ਇਕੱਲੇ ਬੰਦੇ ਨੂੰ ਜਿਹੜਾ ਜਾਨ ਤੋਂ ਮਾਰਨ ਦੀਆਂ ਜਿਹੜੀਆਂ ਦੀਆਂ ਧਮਕੀਆਂ ਲਾਈਆਂ ਜਾਂਦੀਆਂ ਜਾਂ ਪਰਿਵਾਰ ਨੂੰ ਮਾਰਨ ਦੀਆਂ ਧਮਕੀਆਂ ਲਾਈਆਂ ਜਾਂਦੀਆਂ ਵਾ, ਅੱਜ ਸਿੱਧਾ ਹੀ ਉਹ ਬੰਦੇ ਸਿਰਫ ਪਰਿਵਾਰ ਨੂੰ ਆ ਕੇ ਟਾਰਗੇਟ ਕਰਦੇ ਪਏ ਆ। ਔਰ ਜਿਹੜੀ ਸੀ ਸੀ ਟੀ ਵੀ ਕੈਮਰੇ ਦੇ ਵਿੱਚ ਵੀ ਜਿਹੜੀ ਫੁਟੇਜ ਆਈ ਆ, ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਜਿਹੜੀ ਇਨਕੁਆਇਰੀ ਹੈ ਇਹਦੀ ਪ੍ਰੋਪਰ ਕੀਤੀ ਜਾਵੇ ਔਰ ਜਿਹੜੇ ਦੋਸ਼ੀ ਆ ਉਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਠੀਕ।
ਜੈ ਵਾਲ
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਰਹਿਣ ਦਿਓ।
ਸਮਾਜ ਦਾ ਸੇਵਾਦਾਰ ਪ੍ਰਦੀਪ ਗੱਬਰ, ਭਗਵਾਨ ਵਾਲਮੀਕੀ ਮਜ਼੍ਹਬੀ ਧਰਮ ਸਮਾਜ ਰਜਿਸਟਰ ਭਾਰਤ ਤੋਂ ਮੁੱਖ ਸੇਵਾਦਾਰ।
ਤੇ ਕੀ ਕਹਿਣਾ ਚਾਹੁੰਦੇ ਹੋ, ਦੇਰ ਰਾਤ ਕੀ ਹੋਇਆ ਤੇ ਤੁਹਾਡਾ ਘਰ ਕਿੱਥੇ ਹੈ ਜੀ ਇਹ?
ਮੈਂ ਰਜਿੰਦਰ ਨਗਰ ਗਲੀ ਨੰਬਰ ਤਿੰਨ, ਮਕਾਨ ਨੰਬਰ ਇਕਹੱਤਰ ਬਟਾ ਸੱਤ ਸੌ ਪਚਾਸੀ ਗਲੀ ਦੇ ਵਿੱਚ ਹਾਂ ਔਰ ਸਾਡਾ ਕਾਫੀ ਲੰਮੇ ਚੋਂ ਵਿਵਾਦ ਚੱਲਦਾ ਸੀ ਔਰ ਦੋ ਮਹੀਨੇ ਤੋਂ ਮਾਨਯੋਗ ਸੀ ਪੀ ਸਾਹਿਬ ਨੂੰ ਮੈਂ ਵੱਖ-ਵੱਖ ਸਮੇਂ 'ਤੇ ਸਾਰੀਆਂ ਦਰਖਾਸਤਾਂ ਦਿੱਤੀਆਂ ਜੋ ਮਾਨਯੋਗ ਸਾਈਬਰ ਕ੍ਰਾਈਮ 'ਚ ਲੱਗੀਆਂ ਔਰ ਜਿੰਨੀਆਂ ਰਿਕਾਰਡਿੰਗਾਂ ਮੈਂ ਸਾਰੀਆਂ ਦੇ ਚੁੱਕਾ ਹਾਂ।
ਹੂੰ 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 ਹੂੰ
ਔਰ ਬਹੁਤ ਹੀ ਦੁਖੀ ਹਿਰਦੇ ਨਾਲ ਦੱਸਣਾ ਪੈਂਦਾ ਹੈ ਵੀ ਅੱਜ ਤੱਕ ਪ੍ਰਸ਼ਾਸਨ ਨੇ ਮੇਰੇ ਦੁੱਖ ਦੀ ਕੋਈ ਵੀ ਪੀੜਤਾ ਦਾ ਹੱਲ ਨਹੀਂ ਕੱਢਿਆ।
ਹੂੰ
ਔਰ ਸੀ ਪੀ ਸਾਹਿਬ ਨੇ ਮੈਨੂੰ ਪੀਸੀਆਰ ਲਗਵਾ ਕੇ ਦਿੱਤੀ ਸੀ ਜੋ ਮੇਰੇ ਦਫ਼ਤਰ ਬਹਿੰਦੀ ਹੈ ਔਰ ਰਾਤ ਕਰੀਬ ਸਾਢੇ ਕੁ ਗਿਆਰਾਂ ਵਜੇ ਸਮਾਂ ਹੋਊਗਾ ਕਿ ਦੋਸ਼ੀ ਆਏ ਆ ਨਾ, ਉਹਨਾਂ ਆਣ ਕੇ ਮੇਰੇ ਘਰ ਨੂੰ ਸਿੱਧੀ ਫਾਇਰਿੰਗ ਕੀਤੀ ਆ ਔਰ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ, ਨਹੀਂ ਤਾਂ ਕੋਈ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ।
ਹੂੰ
ਔਰ ਮੈਂ ਪ੍ਰਸ਼ਾਸਨ ਅੱਗੇ ਬਹੁਤ ਵਾਰੀ ਬੇਨਤੀ ਕੀਤੀ ਕਿ ਸਾਡੀ ਜਾਨ ਮਾਲ ਦੀ ਰਾਖੀ ਦਾ ਕੋਈ ਪ੍ਰਬੰਧ ਕੀਤਾ ਜਾਵੇ।
ਕਿੰਨੇ ਫਾਇਰ ਕੱਢੇ ਗਏ ਜੀ ਉਹਨਾਂ ਵੱਲੋਂ?
ਜੇ ਉਹਨਾਂ ਨੇ ਇੱਕ ਫਾਇਰ ਕੱਢਿਆ ਆ ਅਤੇ ਉਹਨਾਂ ਦਾ ਕੱਟਾ ਖਰਾਬ ਹੋ ਗਿਆ ਜਾਂ ਜੋ ਵੀ ਪਿਸਟਲ ਨਾ ਤਾਂ ਮੈਨੂੰ ਉਹਦਾ ਨਹੀਂ ਆਉਂਦਾ, ਅਤੇ ਉਹ ਪਰਮਾਤਮਾ ਦੀ ਬਹੁਤ ਕਿਰਪਾ ਹੋਈ ਜੋ ਸਾਡਾ ਫਾਇਦਾ ਹੋਇਆ।
ਹੂੰ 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 ਆਏ ਕਿੱਥੇ ਨੇ ਨੌਜਵਾਨ?
ਜੀ ਮੋਟਰਸਾਈਕਲ 'ਤੇ ਆਏ ਸੀ ਜੀ।
ਹੂੰ ਤਾਂ ਇੱਕ ਨੌਜਵਾਨ ਪਿੱਛੇ ਹੀ ਖੜ ਜਾਂਦਾ ਜੀ।
ਦੇਖੋ ਜੀ, ਸੋ ਮੋਬਾਇਲ 'ਚ ਤਾਂ ਲੱਭਿਆ ਨਹੀਂ ਜੀ, ਬਾਅਦ 'ਚ ਵੱਡੀ ਸਕਰੀਨ 'ਤੇ ਲੱਭਿਆ, ਪਿੱਛੇ ਖੜਾ ਜੀ।
ਹੂੰ ਉਹਦੇ ਵੱਲੋਂ ਹੀ ਸਾਰੇ ਇਸ਼ਾਰਾ ਕਰਕੇ ਕੰਮ ਕਰਵਾਇਆ ਗਿਆ।
ਉਹ ਇਸ਼ਾਰਾ ਦਾ ਕੰਮ ਕਰਵਾਇਆ ਗਿਆ ਜੀ।
ਤਾਂ ਦੇਰ ਰਾਤ ਤੁਹਾਡੇ ਵੱਲੋਂ ਕਿਹਨੂੰ ਇਤਲਾਹ ਕੀਤੀ ਗਈ ਫਿਰ?
ਜੀ ਮੈਂ ਮਾਨਯੋਗ ਰਾਤੀ ਬਾਰਾਂ ਇੱਕ ਸੌ ਬਾਰਾਂ 'ਤੇ ਫੋਨ ਕੀਤਾ, ਜੋ ਐਸ ਐਚ ਓ ਸਦਰ, ਚੌਂਕੀ ਇੰਚਾਰਜ ਵਿਜੇ ਨਗਰ, ਹੋਰ ਵੀ ਵੱਖ ਵੱਖ ਥਾਣੇ ਦੇ ਪ੍ਰਸ਼ਾਸਨ ਦੇ ਬੰਦੇ ਆਏ ਆ, ਜਿਹਨਾਂ ਰਾਤ ਤਹਿਕੀਕਤ ਕੀਤੀ, ਸਾਰੇ ਕੈਮਰੇ ਚੈੱਕ ਕਰਕੇ ਅਤੇ ਪਰਚਾ ਦਰਜ ਕੀਤਾ।
ਹੂੰ ਹੂੰ ਹੂੰ
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮਾਨਯੋਗ ਐਸ ਐਚ ਓ ਸਦਰ ਦਾ ਜੀ।
ਤੇ ਕੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਨੌਜਵਾਨਾਂ ਦੇ ਉੱਪਰ?
ਦੇਖੋ ਜੀ, ਦੋਸ਼ੀਆਂ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਕੀਤੀ ਚਾਹੀਦੀ ਆ ਕਿ ਜਿਹੜਾ ਆਉਣ ਵਾਲਾ ਸਾਡੇ 'ਤੇ ਮਨ ਦਾ ਜਿਹੜਾ ਸਮਾਂ ਨਾ ਆਵੇ ਜੀ।
ਤੇ ਜੇਕਰ ਅਸੀਂ ਗੱਲ ਕਰੀਏ, ਤੁਸੀਂ ਕਹਿ ਰਹੇ ਹੋ ਕਿ ਪੀ ਸੀ ਆਰ ਗੱਡੀ ਲਗਾਈ ਗਈ ਸੀ, ਲੱਗਦਾ ਨਹੀਂ ਕਿ ਦੇਰ ਰਾਤ ਜੇਕਰ ਪੁਲਿਸ ਇਸ ਗਲੀ ਦੇ ਵਿੱਚ ਗਸ਼ਤ ਕਰਦੀ ਹੁੰਦੀ ਤੇ ਇਹ ਕੰਮ ਨਹੀਂ ਹੁੰਦਾ?
ਇਹ ਤਾਂ ਚੀਜ਼ ਦੀ ਮੈਂ ਗਰੰਟੀ ਨਾਲ ਕਹਿੰਦਾ ਜੀ, ਪ੍ਰਸ਼ਾਸਨ ਸ਼ੁਰੂ ਤੋਂ ਲੈ ਕੇ ਸਾਡੇ ਇਲਾਕੇ 'ਚ ਚੌਥੀ ਪੰਜਵੀਂ ਵਾਰ ਗੋਲੀ ਚੱਲ ਚੁੱਕੀ ਹੈ ਸਾਡੇ ਇਲਾਕੇ ਦੇ ਵਿੱਚ, ਲੇਕਿਨ ਪ੍ਰਸ਼ਾਸਨ ਨੇ ਕਦੀ ਵੀ ਇੰਨੀ ਕੁਤਾਹੀ ਕੀਤੀ।
ਹੂੰ
ਮੈਂ ਬਦਨਾਮੀ ਤਾਂ ਨਹੀਂ ਕਰ ਸਕਦਾ ਕਿ ਮੈਂ ਪ੍ਰਸ਼ਾਸਨ 'ਚ ਰਹਿੰਦਾ ਹਾਂ।
ਹੂੰ
ਪ੍ਰਸ਼ਾਸਨ ਦਾ ਫਰਜ਼ ਬਣਦਾ ਪੀ ਸੀ ਆਰ ਰਾਤ ਨੂੰ ਘੁੰਮਣੀ ਚਾਹੀਦੀ ਜੀ।
ਹੂੰ ਤਾਂ ਤੁਹਾਡੇ ਵੱਲੋਂ ਹੁਣ ਅੱਗੇ ਸੀਪੀ ਸਾਹਿਬ ਨੂੰ ਮੰਗ ਕੀਤੀ ਜਾਏਗੀ, ਜਾ ਕੇ ਮਿਲਿਆ ਜਾਏਗਾ ਇਸ ਮਾਮਲੇ ਦੇ ਵਿੱਚ ਫਿਰ ਦੁਬਾਰਾ?
ਮੈਂ ਜੀ ਕੱਲ੍ਹ ਮੇਰੇ ਜ਼ਿੰਮੇਵਾਰ ਸਮਾਜ ਦੇ ਸਾਥੀ ਆਏ ਆ ਜੀ, ਮਾਨਯੋਗ ਸੁਮਤ ਕਾਲੀ ਜੀ ਔਰ ਕੱਲਰ ਸਾਹਿਬ, ਮਨਜੀਤ ਸਿੰਘ ਕੱਲਰ ਸਮਾ ਜੀ ਆਏ ਆ।
ਹੂੰ ਹੂੰ ਹੂੰ
ਇਹ ਸਾਰਾ ਸਮਾਜ ਕੱਲ੍ਹ ਇਕੱਠਾ ਹੋ ਕੇ ਸੀ ਪੀ ਸਾਹਿਬ ਨੂੰ ਮਿਲਾਂਗੇ, ਉਹਨਾਂ ਅੱਗੇ ਬੇਨਤੀ ਕਰਾਂਗੇ ਕਿ ਸਾਡੇ ਜਾਨ ਮਾਲ ਦੀ ਰਾਖੀ ਵਾਸਤੇ ਪ੍ਰਸ਼ਾਸਨ ਦੀ ਡਿਊਟੀ ਲਾਈ ਜਾਣ ਔਰ ਇੱਕ ਦੋਸ਼ੀਆਂ 'ਤੇ ਬਣਦੀ ਕਾਰਵਾਈ ਕੀਤੀ ਕਿ ਜੋ ਸਾਡਾ ਮਨ ਪਤਾ ਕਰ ਦੇਣਾ ਉਹ ਨਾ ਹੋਵੇ ਜੀ।
ਹੂੰ ਹੂੰ ਤੇ ਪਹਿਚਾਣ?
ਪ੍ਰਸ਼ਾਸਨ ਪ੍ਰਸ਼ਾਸਨ ਨੇ ਤੁਹਾਨੂੰ ਕੋਈ ਆਸ਼ਵਾਸਨ ਦਵਾਇਆ ਜੀ?
ਜੀ ਤੇ ਹੁਣ ਸਾਹਿਬ ਕੋਲ ਪੇਸ਼ ਹੋਵਾਂਗੇ। ਰਾਤੀ ਪਿੱਛੇ ਆਪਣਾ ਮਾਨਯੋਗ ਐਸ ਨੇ ਪਰਚਾ ਤਾਂ ਦਰਜ ਕਰ ਦਿੱਤਾ ਆ, ਲੇਕਿਨ ਸਵੇਰ ਦਾ ਕੋਈ ਸਾਥੀ ਅਜੇ ਤੱਕ ਨਹੀਂ ਆਇਆ ਜੀ।
ਹੂੰ ਹੂੰ ਠੀਕ ਹੈ।
ਕੀ ਦੋਸ਼ੀ ਕੋਈ ਸੀਸੀਟੀਵੀ ਕੋਈ ਆਏ ਨੇ ਉਹਦੇ ਵਿੱਚ?
ਸੀ ਸੀ ਟੀ ਵੀ 'ਚ ਕੈਮਰੇ 'ਚ ਆਏ ਆ ਜੀ। ਜੀ।
ਤੇ ਰਾਤੀ ਘਰ ਦੇ ਵਿੱਚ ਕਿਸੇ ਨੇ ਗੋਲੀਆਂ ਚਲਾਈਆਂ, ਕੀ ਮਾਮਲਾ ਸਰ ਉਹਦਾ?
ਹਾਂਜੀ, ਰਾਤੀ ਸਾਨੂੰ ਕੋਈ ਸਾਢੇ ਕੁ ਬਾਰਾਂ ਵਜੇ ਇਤਲਾਹ ਮਿਲੀ ਆ ਕਿ ਪ੍ਰਦੀਪ ਗੱਬਰ ਨੇ, ਉਹ ਰਜਿੰਦਰ ਨਗਰ ਗਲੀ ਨੰਬਰ ਤਿੰਨ ਵਿੱਚ ਰਹਿੰਦੇ ਨੇ, ਉਹਨਾਂ ਦੇ ਘਰ ਕਿਸੇ ਦੋ ਨੌਜਵਾਨਾਂ ਨੇ ਗੋਲੀਆਂ ਚਲਾਈਆਂ। ਮੌਕੇ 'ਤੇ ਗਏ ਆ, ਉਹ ਇੱਕ ਸੀ ਸੀ ਟੀ ਫੁਟੇਜ ਤੋਂ ਪਤਾ ਲੱਗਾ ਵਾ ਵੀ ਦੋ ਨੌਜਵਾਨ ਆਏ ਨੇ, ਮੂੰਹ ਬੱਧੇ ਸੀ ਉਹਨਾਂ ਨੇ। ਉਹਨਾਂ ਨੇ ਉਹਦੇ ਘਰ ਵੱਲ ਨੂੰ ਇੱਕ ਫਾਇਰ ਕੀਤਾ ਅਤੇ ਇੱਕ ਫਾਇਰ ਕਰਕੇ ਅਤੇ ਉਹ ਉੱਥੋਂ ਭੱਜ ਗਏ ਨੇ। ਅਸੀਂ ਮੁਕੱਦਮਾ ਰਜਿਸਟਰਡ ਕਰ ਦਿੱਤਾ, ਕੈਮਰੇ ਖੰਗਾਲੇ ਜਾ ਰਹੇ ਨੇ ਅਤੇ ਛੇਤੀ ਹੀ ਗ੍ਰਿਫਤਾਰ ਕੀਤੇ ਜਾਣਗੇ।
ਬੰਦੇ ਕੌਣ ਹੈਗੇ ਸਰ?
ਸਰ, ਪਤਾ ਲੱਗਾ ਕਿਹੜੇ ਸੀ ਨੌਜਵਾਨ, ਕਿਹਦੇ ਤੇ ਆਏ ਜਾਂ ਕਿ ਕਿਹਦੇ ਤੇ ਆਏ, ਕੁਛ ਪਤਾ ਲੱਗਾ?
ਨਹੀਂ, ਅਜੇ ਨਹੀਂ, ਮੂੰਹ ਬੱ ਮੂੰਹ ਬੱਧੇ ਸੀਗੇ। ਹਾਂ, ਬੈਗ 'ਤੇ ਆਏ ਸੀ ਨਾ, ਪਤਾ ਲੱਗਾ ਬੈਗ 'ਤੇ ਆਏ ਸੀਗੇ ਅਤੇ ਗੋਲੀ ਚਲਾਈ ਹੈ ਅਤੇ ਗੋਲੀ ਚਲਾ ਕੇ ਵਾਪਸ ਭੱਜ ਗਏ।
ਕਿੰਨੇ ਜਾਣੇ ਸੀ ਸਰ?
ਦੋ ਜਣੇ ਮੂੰਹ ਬੱਧੇ।
ਸਰ, ਉਹਨਾਂ ਦੀ ਇੱਕ ਵੇਖਣ ਚ ਆ ਰਿਹਾ, ਇੱਕ ਪਿੱਛੋਂ ਇਸ਼ਾਰਾ ਕੀਤਾ ਜਾਂ ਦੋ ਬੰਦੇ ਨਾਲ, ਇੱਕ ਜਿਹੜੀ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਕਿ ਬੰਦਾ ਇਸ਼ਾਰਾ ਕਰ ਰਿਹਾ, ਕੀ ਹੈ ਉਹ ਪਤਾ ਲੱਗਿਆ?
ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਸਾਹਮਣੇ। ਦੋ ਬੰਦੇ ਹੀ ਆਣ ਕੇ ਆਏ ਨੇ, ਮੋਟਰਸਾਈਕਲ 'ਤੇ ਆਏ ਨੇ, ਮੋਟਰਸਾਈਕਲ ਪਿੱਛੇ ਖਿਲਾਰਿਆ ਨਾ ਅਤੇ ਗੋਲੀ ਚਲਾ ਕੇ ਚਲੇ ਗਏ।
ਸਰ, ਕੀ ਮਸਲਾ ਹੈ? ਕੋਈ ਲੁੱਟ ਦਾ ਇਰਾਦਾ ਜਾਂ ਕੋਈ ਕੋਈ ਦੁਸ਼ਮਣੀ ਕੋਈ ਲੱਗ?
ਨਹੀਂ ਜੀ, ਲੁੱਟ ਦਾ ਇਰਾਦਾ ਨਹੀਂ ਆ। ਪ੍ਰਦੀਪ ਗੱਬਰ ਦੇ ਕਹਿਣ ਦੇ ਮੁਤਾਬਕ ਹੀ ਉਹਨੂੰ ਕਾਫੀ ਸਮੇਂ ਤੋਂ ਧਮਕੀਆਂ ਮਿਲ ਰਹੀਆਂ ਨੇ। ਉਹ ਇਸ ਨਜ਼ਰੀਏ ਨਾਲ ਵੇਖ ਰਿਹਾ ਵੀ ਮੈਨੂੰ ਧਮਕੀਆਂ ਮਿਲ ਰਹੀਆਂ।
ਇਹ ਕਿਸ ਤਰ੍ਹਾਂ ਦੀ ਦੁਸ਼ਮਣੀ ਹੈ ਕੋਈ ਇਹਨਾਂ ਦੀ ਆਪਸੀ?
ਦੁਸ਼ਮਣੀ ਵੀ ਹੈਗੀਆਂ, ਸਿਆਸੀ ਲੀਡਰ ਨੇ ਉਹ, ਸਿਆਸੀ ਲੀਡਰਾਂ ਦੀ ਦੁਸ਼ਮਣੀਆਂ ਤਾਂ ਹੋ ਹੀ ਜਾਂਦੀਆਂ ਨੇ ਅਤੇ ਬਾਕੀ ਜੋ ਤਫਤੀਸ਼ ਵਿੱਚ ਸਾਹਮਣੇ ਆਊਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।